ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਆ ਗੁਰਮੁਖਾ, ਫਿਰ ਤੈਨੂੰ ਦੱਸੀਏ ਗਿਆਨੀ ਤੇ ਅਗਿਆਨੀ ਕੀ ਹੁੰਦਾ। ਮਹਾਰਾਜ ਨੇ ਆਪਣਾ ਪਾਵਨ ਪਵਿੱਤਰ ਮਿਹਰਾਂ ਭਰਿਆ ਹੱਥ ਮਾਧੋ ਦਾਸ ਵੈਰਾਗੀ ਦੇ ਸਿਰ ਤੇ ਧਰਿਆ, ਵਿੱਚੋਂ ਮਾਰ ਕੱਢੀਆਂ ਬੁਰਿਆਈਆਂ। ਕਹਿੰਦੇ, ਜਾ ਹੁਣ ਵੇਖ ਬਿੱਲ ਦੇ ਵਿੱਚ ਕੀ ਹੈ। ਜਦ ਮੁੜ ਕੇ ਵੇਖਿਆ ਨਾ ਮਾਧੋ ਦਾਸ ਵੈਰਾਗੀ, ਜਿਹਨੂੰ ਬੰਦਾ ਸਿੰਘ ਬਹਾਦਰ ਕਹਿੰਦੇ ਆਪਾਂ, ਉਹ ਬਿੱਲ ਨੂੰ ਦੇਖਦੇ ਸਾਰ ਵਗਾ ਕੇ ਮਾਰਿਆ ਪਰੇ। ਸਤਿਗੁਰਾਂ ਨੂੰ ਕਹਿੰਦਾ, ਮਹਾਰਾਜ, ਇਹ ਕੀੜਾ ਨਹੀਂ, ਪਿਛਲੇ ਜਨਮ ਵਿੱਚ ਮੈਂ ਹੀ ਸੀ। ਅੱਜ ਕਹੇ ਆਖੋ ਸਤਨਾਮ। ਇੱਥੋਂ ਬਣਿਆ ਸੀ ਚੇਲਾ। ਉਹਨੂੰ ਪਿਛਲਾ ਜਨਮ ਦਿਖਾਤਾ ਸੀ ਮਹਾਰਾਜ। ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ। ਇਹੀ ਕੀੜਾ ਸੀ ਮੈਂ ਜਿਹੜਾ ਹੁਣ ਬੰਦਾ ਬਣੀ ਬੈਠਾ। ਕਈ ਜਨਮ ਪਾਂਖੀ ਸਰਪ ਹੋਇਓ, ਕਈ ਜਨਮ ਹੈ ਬਰ ਬਿਰਖ ਜੋਇਓ। ਪਰ ਲੰਘਿਆ ਏ। ਸਤਿਗੁਰਾਂ ਨੇ ਤਾਂ ਇੱਕ ਸਵਾਲ ਵੀ ਕੀਤਾ ਹੈ ਗੁਰਮੁਖ ਪਿਆਰਿਓ, ਭਾਵੇਂ ਆਪਾਂ ਗੁੱਸਾ ਹੀ ਕਰੀਏ, ਸਵਾਲ ਬੜਾ ਸੋਹਣਾ ਕੀਤਾ ਹੈ ਕਿ ਹੁਣ ਤੂੰ ਸੂਰਾਂ ਤੋਂ ਨਫ਼ਰਤ ਕਰਦਾ ਹੈ, ਕੁੱਤਿਆਂ ਤੋਂ ਨਫ਼ਰਤ ਕਰਦਾ ਹੈ, ਗਧਿਆਂ ਤੋਂ ਨਫ਼ਰਤ ਕਰਦਾ ਹੈ। ਨਫ਼ਰਤ ਹੈ ਨਾ ਆਪਾਂ ਨੂੰ ਕਹਿੰਦੇ ਮੰਦੀਆਂ ਜੂਨੀਆਂ। ਮਹਾਰਾਜ ਆਪਾਂ ਨੂੰ ਪਿਆਰ ਨਾਲ ਪੁੱਛਦੇ ਐ, ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨਾ ਆਈ, ਸਵਾਲ ਹੈ। ਹੁਣ ਤਾਂ ਇਹਨਾਂ ਨੂੰ ਮਾੜਾ ਕਹਿੰਦੇ, ਜਦੋਂ ਤੂੰ ਇਹਨਾਂ ਵਿੱਚ ਫਿਰਦਾ ਸੀ ਤੈਨੂੰ ਸੰਗ ਨਹੀਂ ਸੀ ਆਉਂਦੀ। ਅੱਜ ਕਹੇ ਆਖੋ ਸਤਨਾਮ। ਕੈਸਾ ਸਵਾਲ ਕੀਤਾ ਆਪਾਂ ਨੂੰ ਸਮਝਾਉਣ ਖਾਤਰ। ਉਹ ਜਿੱਦਣ ਤੂੰ ਇਹ ਬਣਿਆ ਫਿਰਦਾ ਸੀ ਤੈਨੂੰ ਸ਼ਰਮ ਨਹੀਂ ਆਈ ਉਦਣ? ਸੂਕਰ ਕੂਕਰ ਜੋਨ ਭਰਮੇ ਤਉ ਲਾਜ ਨਾ ਆਈ। ਅੱਜ ਮਾੜੇ ਕਹਿੰਦੇ, ਗੁਰਦੇਵ ਕਹਿੰਦੇ ਚੱਲ ਪਿੱਛੇ ਤਾਂ ਲੰਘਿਆ ਆਇਆ, ਹੁਣ ਹੀ ਕੁਝ ਅਰਦਾਸ ਕਰ ਲੈ ਕਿ ਗਾਹਾਂ ਨੂੰ ਨਾ ਪਵਾਂ, ਤਾਂ ਵੀ ਬਚ ਜਾਈਏ, ਕਿ ਗਾਹਾਂ ਨੂੰ ਇਹਨਾਂ ਜੂਨੀਆਂ ਵਿੱਚ ਨਾ ਘੁੰਮੀਏ। ਉਹ ਤਾਂ ਤਰੀਕਾ ਗੁਰੂ ਅਰਜਨ ਦੇਵ ਜੀ ਨੇ ਸੰਸਕ੍ਰਿਤ ਵਿੱਚ ਦੱਸ ਦਿੱਤਾ ਫਿਰ। ਗੁਰ ਮੰਤਰ ਹੀਣਸ ਜੋ ਪ੍ਰਾਣੀ, ਜਿਨ੍ਹਾਂ ਨੇ ਗੁਰੂ ਧਾਰਨ ਨਹੀਂ ਕੀਤਾ, ਗੁਰ ਮੰਤਰ ਹੀਣ ਨੇ ਜੋ, ਗੁਰੂ ਧਾਰਨ ਕਰਾਂਗੇ ਗੁਰੂ ਮੰਤਰ ਬਖਸ਼ੇਗਾ। ਜੇ ਗੁਰੂ ਨਹੀਂ ਤਾਂ ਮੰਤਰ ਕਿੱਥੇ? ਮੰਤਰ ਚੱਕੀ ਫਿਰਦੇ ਆ, ਗੁਰੂ ਹੈ ਨਹੀਂ। ਗੁਰ ਮੰਤਰ ਹੀਣਸ ਜੋ ਪ੍ਰਾਣੀ, ਧਿਰਗੰਤ ਜਨਮ ਭ੍ਰਸ਼ਟ ਨੇ। ਉਹਨਾਂ ਦਾ ਤਾਂ ਅਤੀ ਧਿਰਗ ਜਨਮ ਹੈ, ਜਿਨ੍ਹਾਂ ਨੇ ਗੁਰੂ ਨਹੀਂ ਧਾਰਨ ਕੀਤਾ, ਗੁਰੂ ਦਾ ਮੰਤਰ ਨਹੀਂ ਲਿਆ। ਉਹਨਾਂ ਨੂੰ ਮਹਾਰਾਜ ਕਹਿੰਦੇ, ਕੂਕਰੈ ਸ਼ੂਕਰੈ ਗਰਦਭੈ ਕਾਕੈ ਸਰਪ ਨਹਿ ਤੁਲ ਖਲੇ। ਉਹਨਾਂ ਵਾਸਤੇ ਜੂਨੀਆਂ ਤਿਆਰ ਨੇ ਮਹਾਰਾਜ ਕਹਿੰਦੇ। ਪਰ ਸਾਨੂੰ ਪੁੱਛਦੇ ਨੇ ਕੁਝ ਸੰਗ ਕਰ। ਤਾਂ ਗੁਰਮੁਖ ਪਿਆਰਿਓ ਕਹਿੰਦਾ ਮੈਂ ਹੀ ਸੀ। ਚਰਨ ਫੜ ਲਏ ਸਤਿਗੁਰਾਂ ਦੇ, ਕਹਿਣ ਲੱਗਾ ਮਹਾਰਾਜ ਹੁਣ ਪਿੱਛੇ ਤਾਂ ਇਹਨਾਂ ਕੀੜੇ ਮਕੌੜਿਆਂ 'ਚ ਭੁੱਲ ਲਿਆ, ਗਾਹਾਂ ਨੂੰ ਨਾ ਪਵਾਂ, ਕੋਈ ਤਰੀਕਾ ਦੱਸ ਦਿਓ। ਤੇ ਬੇਨਤੀ ਕਰਦਾ ਮਹਾਰਾਜ, ਘਰ ਛੱਡ ਕੇ ਇਸ ਜੰਗਲ ਵਿੱਚ ਆ ਕੇ ਤਪ ਕੀਤਾ, ਰਿੱਧੀਆਂ ਸਿੱਧੀਆਂ ਪ੍ਰਾਪਤ ਕੀਤੀਆਂ, ਮੈਨੂੰ ਇੰਨਾ ਵੀ ਗਿਆਨ ਨਹੀਂ ਹੋਇਆ ਕਿ ਮੈਂ ਪਿਛਲੇ ਜਨਮ ਵਿੱਚ ਕੀ ਸੀ। ਸਤਿਗੁਰ ਕਹਿੰਦੇ ਕੀਤਾ ਤਾਂ ਹੈ ਗੁਰਮੁਖਾ, ਤਪ ਤੂੰ ਬੜਾ ਕੀਤਾ, ਪਰ ਕਿਸੇ ਦਾ ਬਣ ਕੇ ਨਹੀਂ ਕੀਤਾ।
ਸੇਵਾ ਉਹੀ ਥਾਂ ਪੈਂਦੀ ਹੈ ਕਿਸੇ ਦੀ ਬਣ ਕੇ ਕਰ ਲਈਏ ਸੇਵਾ। ਕਰਮ ਉਹੀ ਥਾਂ ਪੈਂਦਾ ਕਿਸੇ ਦਾ ਬਣ ਕੇ ਕਰ ਲਈਏ। ਆ ਇੱਕ ਵਾਰ ਸਾਡੇ ਪਾਕਿਸਤਾਨ ਨਾਲ ਕੰਫਲਿਕਟ ਸੀ, ਆਪਣੇ ਦੇਸ਼ ਦੀ ਜੰਗ ਸੀ। ਇੱਕ ਨੌਜਵਾਨ ਸੀ, ਸਿੱਖਾਂ ਦਾ ਮੁੰਡਾ, ਫਲਾਈਟ ਲੈਫਟੀਨੈਂਟ ਸੀ ਉਹ ਏਅਰ ਫੋਰਸ ਦੇ ਵਿੱਚ। ਉਹਨੇ ਪਾਕਿਸਤਾਨ ਦਾ ਰਡਾਰ ਸਟੇਸ਼ਨ ਭੰਨਿਆ ਸੀ ਜਾ ਕੇ, ਤੇ ਭੰਨ ਕੇ ਜਹਾਜ਼ ਵੀ ਆਪਣੇ ਦੇਸ਼ ਵਿੱਚ ਸਹੀ ਸਲਾਮਤ ਲਿਆਂਦਾ। ਬਹੁਤ ਵੱਡਾ ਕੰਮ ਹੈ ਰਡਾਰ ਸਟੇਸ਼ਨ ਭੰਨ ਕੇ ਆਉਣਾ ਤੇ ਮੁੜ ਕੇ ਸਹੀ ਸਲਾਮਤ ਆ ਜਾਣਾ। ਕੰਮ ਉਹਨੇ ਬਹੁਤ ਵੱਡਾ ਕੀਤਾ ਤੇ ਸਾਰੇ ਫੌਜ ਵਿੱਚ ਇਹ ਚਰਚਾ ਸੀ ਕਿ ਇਸ ਜੰਗ ਦਾ ਸਭ ਤੋਂ ਵਧੀਆ ਇਨਾਮ ਇਸ ਜਵਾਨ ਨੂੰ ਮਿਲੂਗਾ, ਇਹਨੇ ਬਹੁਤ ਵੱਡਾ ਕੰਮ ਕੀਤਾ। ਪਰ ਜਿੱਦਣ ਰਾਸ਼ਟਰਪਤੀ ਨੇ ਇਨਾਮ ਵੰਡੇ, ਉਸ ਮੁੰਡੇ ਦਾ ਨਾਂ ਹੀ ਨਾ ਆਇਆ ਵਿੱਚ। ਉਹਨੂੰ ਪੁੱਛਿਆ ਕਿਸੇ ਨੇ ਨਾ। ਫਿਰ ਪਤਾ ਕੀਤਾ ਕਿ ਐਡੀ ਵੱਡੀ ਇਹਨੇ ਬਹਾਦਰੀ ਕੀਤੀ, ਰਡਾਰ ਸਟੇਸ਼ਨ ਭੰਨ ਕੇ ਆਇਆ ਤੇ ਜਹਾਜ਼ ਵੀ ਉਧਰ ਡਿੱਗਣ ਨਹੀਂ ਦਿੱਤਾ, ਇਹਨੂੰ ਇਨਾਮ ਕਿਉਂ ਨਹੀਂ ਦਿੱਤਾ ਗਿਆ? ਮਹਿਕਮੇ ਵੱਲੋਂ ਉਹਨੂੰ ਚਿੱਠੀ ਦਿਖਾਈ ਗਈ ਕਿ ਤੇਰੀ ਬਹਾਦਰੀ ਪਿੱਛੇ ਤੈਨੂੰ ਛੱਡਿਆ ਗਿਆ, ਨਹੀਂ ਤੈਨੂੰ ਕੈਦ ਦੀ ਸਜ਼ਾ ਸੀ, ਤੈਨੂੰ ਕੈਦ ਹੋਣੀ ਸੀ। ਤੂੰ ਕੰਮ ਬਹੁਤ ਵੱਡਾ ਕੀਤਾ, ਸਟੇਸ਼ਨ ਤਾਂ ਭੰਨ ਕੇ ਆਇਆ, ਪਰ ਉਹ ਕੰਮ ਕਰਨ ਵਾਸਤੇ ਤੇਰੇ ਕਮਾਂਡਰ ਦਾ ਤੈਨੂੰ ਹੁਕਮ ਨਹੀਂ ਸੀ, ਤੂੰ ਆਪਣੇ ਆਪ ਕਰਕੇ ਆਇਆ। ਇਹ ਸਾਡੇ ਦੇਸ਼ ਦੀ ਗੱਲ ਹੈ, ਸਾਡੀ ਆਰਮੀ ਦੀ ਗੱਲ। ਤੂੰ ਕੰਮ ਬਹੁਤ ਵੱਡਾ ਕੀਤਾ ਹੈ, ਪਰ ਹੁਕਮ ਤੋਂ ਬਿਨਾਂ ਗਏ, ਇਸ ਕਰਕੇ ਤੈਨੂੰ ਤਾਂ ਸਜ਼ਾ ਮਿਲਣੀ ਸੀ, ਤੈਨੂੰ ਅਸੀਂ ਛੱਡਤਾ। ਅੱਜ ਕੇ ਆਖੋ ਸਤਨਾਮ। ਤੇ ਆਪਾਂ ਕਿਸੇ ਦੇ ਬਣੇ ਤੇ ਬਿਨਾਂ ਹੀ ਦੇਗਾਂ ਕਰਾਈ ਜਾਂਦੇ, ਅਖੰਡ ਪਾਠ ਕਰਾਈ ਜਾਂਦੇ, ਤੀਰਥਾਂ ਤੇ ਘੁੰਮੀ ਜਾਂਦੇ, ਬਣੇ ਹੈ ਨਹੀਂ ਕਿਸੇ ਦੇ, ਹੁਕਮ ਵਿੱਚ ਆਏ ਨਹੀਂ। ਹੁਕਮ ਮੰਨਾਂਗੇ ਤੇ ਪ੍ਰਵਾਨ ਹੋਵਾਂਗੇ। ਤੇ ਸਾਡੀ ਥਿਊਰੀ ਕੁਝ ਹੋਰ ਹੈ ਵੀ ਪ੍ਰਵਾਨ ਪਹਿਲਾਂ ਹੋ ਲਈਏ ਤੇ ਹੁਕਮ ਬਾਅਦ ਵਿੱਚ ਮੰਨ ਲਾਂਗੇ। ਆਪਣੀ ਤਾਂ ਵਿਚਾਰ ਇਹ ਹੈ ਨਾ। ਤਾਂ ਗੁਰੂ ਕਹਿੰਦਾ ਹੁਕਮ ਮੰਨਿਆ ਹੋਵੇ ਪ੍ਰਵਾਨ। ਤੇਰੀ ਹਰ ਚੀਜ਼ ਪ੍ਰਵਾਨ ਤਾਂ ਹੋਣੀ ਹੈ ਜੇ ਤੂੰ ਹੁਕਮ ਵਿੱਚ ਆ ਗਿਆ। ਜੇ ਹੁਕਮ ਵਿੱਚ ਨਹੀਂ ਤਾਂ ਪ੍ਰਵਾਨ ਕਿੱਥੇ? ਐਡੀ ਵੱਡੀ ਬਹਾਦਰੀ ਵੀ ਇੱਕ ਨਵੇਂ ਪੈਸੇ ਦੀ ਕੀਮਤ ਨਹੀਂ ਪਈ, ਕਿਉਂਕਿ ਕਮਾਂਡਰ ਦੇ ਹੁਕਮ ਤੋਂ ਬਿਨਾਂ ਗਿਆ ਤੇ ਕੰਮ ਕਰਕੇ ਆ ਗਿਆ। ਸਾਧ ਸੰਗਤ, ਗੁਰੂ ਮਹਾਰਾਜ ਕਹਿੰਦੇ ਭਗਤੀ ਤੂੰ ਬਹੁਤ ਕੀਤੀ ਹੈ, ਪਰ ਤੂੰ ਕਿਸੇ ਦਾ ਬਣਿਆ ਨਹੀਂ ਹੈ। ਸਤਿਗੁਰਾਂ ਨੂੰ ਕਹਿੰਦਾ ਮਹਾਰਾਜ ਫਿਰ ਹੁਣ ਹੋਰ ਕਿਹਦਾ ਬਣਨਾ ਹੈ? ਹੁਣ ਆਪਣਾ ਬਣਾ ਲਓ, ਬੰਦਾ ਹੈ ਮੈਂ ਤੁਹਾਡਾ। ਉੱਥੇ ਫਿਰ ਕਲਗੀਆਂ ਵਾਲੇ ਨੇ, ਕਿੱਡਾ ਖੁਸ਼ਕਿਸਮਤ ਸੀ ਉਹ ਗੁਰਮੁਖ ਪਿਆਰਾ ਜਿਹਨੂੰ ਆਪਣੇ ਹੱਥਾਂ ਨਾਲ ਅੰਮ੍ਰਿਤ ਛਕਾਇਆ। ਸਤਿਗੁਰੂ ਕਹਿੰਦੇ, ਸਤਿਗੁਰਾਂ ਨੂੰ ਕਹਿੰਦਾ ਮਹਾਰਾਜ ਬਸ ਹੁਣ ਸਫਲ ਹੈ ਕੰਮ? ਸਤਿਗੁਰ ਕਹਿੰਦੇ ਅਜੇ ਵੀ ਨਹੀਂ।
ਹੁਣ ਸਿਮਰਨ ਤਾਂ ਬਹੁਤ ਕੀਤਾ ਤੂੰ, ਬਣ ਗਿਆ, ਪਰ ਜੇ ਆਪੇ ਦਾ ਗਿਆਨ ਲੈਣਾ ਤਾਂ ਹੁਣ ਸੇਵਾ ਵੀ ਕਰ। ਦੋਵੇਂ ਚੀਜ਼ਾਂ ਇਕੱਠੀਆਂ ਕਰ ਲੈ ਜੇ ਸੁੱਧ ਹੋਣਾ। ਫੇਰ ਸੇਵਾ ਖੰਡਾ ਦੇ ਕੇ ਪੰਜਾਬ ਨੂੰ ਭੇਜਿਆ ਸੀ ਜ਼ਾਲਮਾਂ ਦਾ ਨਾਸ਼ ਕਰਨ ਵਾਸਤੇ, ਜ਼ੁਲਮ ਤੇ ਤਸ਼ੱਦਦ ਨੂੰ ਖਤਮ ਕਰਨ ਵਾਸਤੇ। ਆਪਾਂ ਤਾਂ ਕਰ ਕੀ ਸਕਦੇ ਹਾਂ ਗੁਰਸਿੱਖ ਪਿਆਰਿਓ, ਜਦ ਤੱਕ ਸੇਵਾ ਤੇ ਸਿਮਰਨ। ਪਰ ਅੱਜ ਦੋਵੇਂ ਚੀਜ਼ਾਂ ਤੋਂ ਮੁਨਕਰ ਹੈ ਆਪਾਂ। ਅੱਜ ਤਾਂ ਆਪਾਂ ਆਪਣੇ ਜੀਵ ਆਤਮਾ ਨੂੰ ਵੀ ਇਦਾਂ ਕਹਿੰਦੇ ਆ ਜਿਵੇਂ ਡਰਾਈ ਕਲੀਨ ਕਰਾ ਕੇ ਕੋਟ ਲਿਆਏ ਨਾ ਲੁਧਿਆਣੇ ਤੋਂ, ਵੀ ਉਹਨੇ ਧੋ ਕੇ 12 ਰੁਪਈਏ ਵਿੱਚ ਸਾਫ਼ ਕਰਤਾ। ਕਹਿੰਦੇ ਸਾਡੇ ਮਨ ਨੂੰ ਵੀ ਕੋਈ ਸੁਖਮਨੀ ਹੋਰੇ ਪੜ੍ਹ ਕੇ ਸਾਫ਼ ਕਰ ਦੇਵੇ, ਅੱਜ ਕਹੇ ਆਖੋ ਸਤਨਾਮ, ਤੇ ਪੈਸੇ ਲੈ ਲਵੇ ਸਾਤੋਂ ਤੇ ਜੀਵ ਆਤਮਾ ਸਾਡੀ ਸੁੱਧ ਹੋ ਜਾਵੇ। ਇਹ ਕੋਈ ਜਰਸੀ ਹੈ, ਕੋਟੀ ਹੈ, ਜਿਹੜਾ ਕੋਈ ਪੈਸੇ ਲੈ ਕੇ ਸਾਫ਼ ਕਰ ਦੂ? ਇਹ ਤਾਂ ਖੁਦੇ ਤੈਨੂੰ ਧੋਣਾ ਪੈਣਾ, ਇਹ ਕਿਸੇ ਦੇ ਧੋਣ ਨਾਲ ਨਹੀਂ। ਖੁਦ ਸੇਵਾ ਕਰੇ, ਖੁਦ ਸਿਮਰਨ ਕਰੇ। ਉਹ ਕਹੇ ਤਾਂ ਹੱਥ ਬੰਨ੍ਹ ਕੇ ਦੇਈਦਾ ਹਰੇਕ ਨੂੰ, ਕੋਈ ਸੇਵਾ ਦੱਸੋ ਜੀ, ਕਹਿ ਤਾਂ ਦਿੰਦੇ ਆਪਾਂ, ਪਰ ਹਾਲਾਤ ਕੁਝ ਆਪਣੇ ਐਸੇ ਹੈ ਵੀ ਜੇ ਗਾਹਾਂ ਤੇ ਕੋਈ ਕਹਿ ਦੇਵੇ ਨਾ ਵੀ ਜਲ ਦਾ ਗਲਾਸ ਲਿਆ, ਫਿਰ ਸਿੱਖ ਆਲੇ ਦੁਆਲੇ ਦੇਖਦਾ ਵੀ ਹੋਰ ਲਿਆਉਣ ਵਾਲਾ ਹੈਗਾ ਕਿ ਮੈਨੂੰ ਹੀ ਜਾਣਾ ਪਊਗਾ। ਅੱਜ ਕਹੇ ਆਖੋ ਸਤਨਾਮ। ਹੁਣ ਅਵਸਥਾ ਆਪਣੀ ਇਹੋ ਜਿਹੀ ਹੋਈ ਹੋਈ ਹੈ, ਫਿਰ ਝਾਤੀ ਮਾਰੀ ਜੇ ਵੀ ਕੋਈ ਸੁਣਦਾ ਹੋਰ ਕਿ ਮੈਂ ਹੀ ਇੱਥੇ ਹੁਣ। ਆਹ ਅਵਸਥਾ ਹੈ ਸਾਡੀ। ਕਿਉਂ ਨਹੀਂ ਹੁੰਦੀ ਸੇਵਾ? ਸੇਵਾ ਕਿਤੇ ਕਰਮਾਂ ਤੋਂ। ਸੋ ਸੇਵਕ ਸੇਵਾ ਕਰੇ ਜਿਸਨੂੰ ਹੁਕਮ ਨਾ ਐਸੀ। ਜਦੋਂ ਉਹਦਾ ਹੁਕਮ ਹੀ ਨਹੀਂ ਮੰਨਿਆ ਤੇ ਸੇਵਾ ਕਾਹਦੀ, ਤੂੰ ਸੇਵਕ ਕਾਹਦਾ? ਗੁਰਸਿੱਖ ਪਿਆਰਿਓ, ਗੁਰੂ ਘਰ ਨੇ ਕਿਰਪਾ ਕੀਤੀ ਆਪਣੇ ਉੱਤੇ, ਦੋਵੇਂ ਗੱਲਾਂ ਇਕੱਠੀਆਂ ਹੀ ਦੇ ਦਿੱਤੀਆਂ। ਜਿੱਥੇ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਜਾਵਾਂਗੇ, ਨਾਲੇ ਸੇਵਾ ਤੇ ਨਾਲੇ ਸਿਮਰਨ, ਦੋਵੇਂ ਗੱਲਾਂ ਇਕੱਠੀਆਂ ਬਖਸ਼ੀਆਂ ਸੀ। ਪਰ ਥੋੜੇ ਜਿਹੇ ਆਪਾਂ ਮੁਨਕਰ ਹੋ ਰਹੇ ਹਾਂ ਹੁਣ। ਅਖੰਡ ਪਾਠ ਕਾਹਤੇ ਕਰਾਉਂਦੇ ਹੋ ਤੁਸੀਂ? ਦੋਵੇਂ ਚੀਜ਼ਾਂ ਇਕੱਠੀਆਂ ਹੀ ਘਰ ਆ ਜਾਣ। 48 ਘੰਟੇ ਸਿਮਰਨ ਵੀ ਹੁੰਦਾ ਰਹੇ, 48 ਘੰਟੇ ਕਰਾਉਣ ਵਾਲੇ ਦੇ ਹੱਥ ਵਿੱਚ ਲੰਗਰ ਦੇ ਭਾਂਡੇ ਵੀ ਰਹਿਣ। ਤੇ ਹੁਣ ਤਾਂ ਭੋਗ ਵੀ ਆਪਾਂ ਲਵਾ ਦਿੰਦੇ ਹਾਂ ਜਾ ਕੇ ਥਾਲ ਗੁਰੂ ਮਹਾਰਾਜ ਨੂੰ ਰੋਟੀਆਂ ਦਾ, ਪ੍ਰਸ਼ਾਦਿਆਂ ਦਾ ਭੋਗ ਲਵਾਉਂਦੇ ਨਾ, ਤੇ ਪਹਿਲਾਂ ਦੇਖ ਲਿਆ ਕਰੋ ਪ੍ਰਸ਼ਾਦੇ ਬਣਾਏ ਕਿਹਨੇ, ਭਈਆਂ ਨੇ ਭੱਠੀਆਂ ਪਰ ਜਰਦਾ ਚੱਬਦਿਆਂ ਨੇ। ਉੱਥੇ ਹੀ ਤਵੀ ਚੱਲਦੀ ਹੈ, ਉੱਥੇ ਹੀ ਬੀੜੀਆਂ ਚੱਲਦੀਆਂ ਨੇ, ਉੱਥੇ ਹੀ ਸਿਗਰਟਾਂ, ਉਹ ਰੋਟੀਆਂ ਪ੍ਰਸ਼ਾਦੇ ਬਣਾਉਣ ਵਾਲੇ ਉੱਥੇ ਹੀ ਜਰਦਾ ਚੱਬਦੇ ਨੇ। ਉਹਨਾਂ ਦਾ ਬਣਿਆ ਹੋਇਆ ਲੰਗਰ ਗੁਰੂ ਜੀ ਨੂੰ ਛਕਾਉਣ ਤੁਰਿਆ ਆਉਂਦਾ। ਉਹ ਭੋਗ ਲਵਾਉਣਾ, ਭੋਗ ਲਵਾ ਲਿਆ, ਛਕਣਾ ਤਾਂ ਆਪਾਂ ਨੇ ਹੀ ਹੈ। ਅੱਜ ਕਹੇ ਆਖੋ ਸਤਨਾਮ, ਕਿਰਪਾਨ ਘਸਾਉਣੀ ਸੀ ਵੀ ਘਸਾ ਲਈ। ਏਦਾਂ ਭੋਗ ਲੱਗਣ ਲੱਗੇ ਨੇ। ਜੇ ਗੁਰੂ ਮਹਾਰਾਜ ਨੂੰ ਪ੍ਰਸ਼ਾਦੇ ਦਾ ਭੋਗ ਲਵਾਉਣਾ ਹੈ, ਆਪ ਇਸ਼ਨਾਨ ਕਰਕੇ ਪਰਿਵਾਰ ਤਿਆਰ ਕਰਿਆ ਕਰੋ ਲੰਗਰ। ਕਿਸੇ MLA ਨੇ ਤੁਹਾਡੇ ਆਉਣਾ ਹੋਵੇ ਨਾ, ਗਲੀਆਂ 'ਚ ਵੀ ਕਲੀ ਵਿਛਾ ਦਿੰਦੇ ਹੋ ਤੁਸੀਂ ਗਲੀਆਂ 'ਚ। ਘਰ ਵਾਲਿਆਂ ਦੇ ਭਾਂਡੇ ਸਾਫ਼ ਕਰੇ ਨਹੀਂ ਤੁਹਾਡੇ ਪਸੰਦ ਆਉਂਦੇ, ਤੌਲੀਆ ਲੈ ਕੇ ਆਪ ਪਲੇਟਾਂ ਨੂੰ ਘਸਾਉਂਦੇ ਹੋ ਤੁਸੀਂ। MLA ਨੇ ਆਉਣਾ ਨਾ। ਕਿਤੇ ਗੁਰੂ ਗ੍ਰੰਥ ਸਾਹਿਬ ਨੂੰ ਘਰ ਲੈ ਜਾਂਦੇ ਆ, ਕਦੇ ਬੀਹੀ ਸਾਫ਼ ਕਰਾਈ ਏ ਕਦੇ? ਕਲੀ ਤਾਂ ਇੱਕ ਪਾਸੇ ਰਹਿ ਗਈ, ਕਿਸੇ ਝਾੜੂ ਵੀ ਨਹੀਂ ਦਿੰਦਾ ਗਲੀ ਵਿੱਚ ਕੋਈ।
ਕਦੇ ਆਪ ਸਫਾਈ ਕੀਤੀ ਹੈ ਕਮਰੇ ਦੀ? ਨਹੀਂ, ਨਹੀਂ। ਇਸੇ ਕਰਕੇ ਠੋਕਰਾਂ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭੇ ਰੋਗ। ਆਪਣੇ ਕੰਨੀ ਉਂਗਲੀ ਕੌਣ ਕਰਨ ਵਾਲਾ ਸੀ ਜੇ ਆਪਾਂ ਲਾਈਨ ਤੇ ਰਹਿੰਦੇ? ਤੇ ਸਭ ਕੁਝ ਸੱਟਾਂ ਹੀ ਤਾਂ ਵੱਜੀਆਂ। ਆਪਾਂ ਆਪਣੇ ਗੁਰੂ ਨੂੰ ਭੁੱਲ ਗਏ, ਦਾਤੇ ਨੂੰ ਭੁੱਲ ਗਏ ਤੇ ਦਾਤ ਪਿਆਰੀ ਹੋ ਗਈ। ਬੜਾ ਬੁਰਾ ਹਾਲ ਹੋ ਜਾਂਦਾ ਹੈ ਦਾਤੇ ਨੂੰ ਭੁੱਲ ਕੇ। ਆ ਵਿਛਾਈ ਹੋਈ ਹੈ ਤੁਹਾਡੇ ਹੇਠ ਪਰਾਲੀ, ਇਹਦਾ ਪ੍ਰਮਾਣ ਦਿੱਤਾ ਧਨਾਸਰੀ ਚ ਪੰਜਵੇਂ ਪਾਤਸ਼ਾਹ ਨੇ। ਬਹੁਤ ਸਾਦੇ ਪ੍ਰਮਾਣ ਨੇ, ਬਾਣੀ ਨੂੰ ਖੋਜ ਲਈਏ। ਆ ਕਣਕ ਵੱਢਦੇ ਨਹੀਂ, ਪਨੀਰੀ ਬੀਜਣੀ ਹੈ ਨਾ ਜੀਰੀ ਦੀ, ਕੀ ਕਹੂਗਾ ਜੱਟ? ਜੀਰੀ ਦੀ ਪਨੀਰੀ ਬੀਜੀ ਹੈ। 1.5 ਮਹੀਨੇ ਬਾਅਦ ਲਾਊਗਾ, ਜੀਰੀ ਲਾਈ ਹੈ। ਫਿਰ 5 ਮਹੀਨੇ ਜੱਟ ਨੇ ਇਹੀ ਕਹੀ ਜਾਣਾ, ਜੀਰੀ ਨੂੰ ਪਾਣੀ ਦੇਣਾ, ਰੇਹ ਪਾਉਣਾ, ਦਵਾਈ ਛਿੜਕਣੀ ਹੈ, ਪੱਕ ਗਈ, ਫਿਰ ਜੀਰੀ ਵੱਢ ਲਈ, ਵੱਢ ਕੇ ਬੰਨ੍ਹ ਲਈ ਦੀ ਹੈ। ਆਖਰੀ ਸਟੇਜ ਤੇ ਆ ਜਾਓ, ਜੀਰੀ ਝਾੜਨ ਲੱਗੇ ਆ ਜਦ। ਹੁਣ ਝਾੜਨ ਦੀ ਤਿਆਰੀ ਹੈ, ਪੂਲੀ ਬੰਨ੍ਹੀ ਪਈ ਹੈ। ਜਦੋਂ ਪੂਲੀ ਚੱਕੀ ਨਾ ਝਾੜਨ ਵਾਸਤੇ, ਉਸ ਪੂਲੀ ਦਾ ਨਾਮ ਜੀਰੀ ਸੀ। ਜਦੋਂ ਝਾੜ ਕੇ ਸਿੱਟਤੀ ਤੇ ਨਾਂ ਪਰਾਲੀ ਹੋ ਗਿਆ। ਅੱਜ ਕਹੇ ਆਖੋ ਸਤਨਾਮ, ਤੇਰੇ ਹੱਥਾਂ ਵਿੱਚ ਨਾਂ ਬਦਲ ਗਿਆ। ਚੱਕਣ ਲੱਗੇ ਦਾ ਨਾਂ ਜੀਰੀ, ਸਿੱਟਣ ਲੱਗੇ ਦਾ ਨਾਂ ਪਰਾਲੀ। ਗੁਰੂ ਮਹਾਰਾਜ ਪੰਜਵੇਂ ਪਾਤਸ਼ਾਹ ਧਨਾਸਰੀ ਵਿੱਚ ਬਚਨ ਕਰਦੇ ਨੇ, ਛੋੜ ਜਾਹੇ ਸੇ ਕਰੈ ਪਰਾਲ, ਕਾਮ ਨ ਆਵੈ ਸੇ ਜੰਜਾਲ। ਜਿਹਨੂੰ 6 ਮਹੀਨੇ ਬੂਟੇ ਨੂੰ ਤੂੰ ਜੀਰੀ ਕਹਿੰਦਾ ਰਿਹਾ, ਉਹ ਪਰਾਲੀ ਕਿਉਂ ਬਣ ਗਈ ਮਿੰਟ ਵਿੱਚ? ਜਿਹਨੇ ਉਹ ਬੂਟਾ ਪੈਦਾ ਕੀਤਾ ਸੀ, ਉਹ ਚੌਲ ਨਾਲੋਂ ਝੜ ਗਿਆ। ਪੈਦਾ ਕਰਨ ਵਾਲਾ ਨਾਲ ਤੋਂ ਟੁੱਟ ਗਿਆ ਤੇ ਨਾਂ ਪਰਾਲੀ। ਜਿੰਨਾ ਚਿਰ ਨਾਲ ਸੀ, ਪਰਾਲੀ ਦਾ ਵੀ ਨਾਂ ਜੀਰੀ। ਕੋਈ ਕਹਿੰਦਾ ਹੀ ਨਹੀਂ ਪਰਾਲੀ ਉਹਨੂੰ। ਆ ਗੁਰਮੁਖੋ ਖਿਮਾ ਕਰਨਾ, ਆਪਾਂ ਵੀ ਉਨਾ ਚਿਰ ਬੰਦੇ ਆ ਜਿੰਨਾ ਚਿਰ ਸਾਨੂੰ ਬਣਾਉਣ ਵਾਲਾ ਨਾਲ ਹੈ। ਤੇ ਜਿੱਦਣ ਉਹ ਨਿਕਲ ਗਿਆ ਨਾ, ਪਾਸੇ ਹੋ ਗਿਆ, ਇਹ ਤਾਂ ਸੰਗਤ ਦੇ ਹੇਠੇ ਵਿਛ ਗਈ, ਆਪਾਂ ਨੇ ਇੰਨੇ ਕੰਮ ਜੋਗੇ ਵੀ ਨਹੀਂ ਰਹਿਣਾ। ਅੱਜ ਕਹੇ ਆਖੋ ਸਤਨਾਮ, ਇਹਨੂੰ ਤਾਂ ਡੰਗਰ ਖਾ ਲੈਣੇ, ਆਪਾਂ ਤਾਂ ਖਰਚੇ ਛੇੜਾਂਗੇ ਪੁੱਤ ਧੀਆਂ ਨੂੰ, ਖਰਚੇ ਤੋਰਾਂਗੇ, ਆਪਾਂ ਤਾਂ ਕਿਸੇ ਵੀ ਕੰਮ ਨਹੀਂ ਆਉਣਾ। ਇਹਦਾ ਤਾਂ ਗੱਤਾ ਬਣਨ ਲੱਗ ਗਿਆ, ਕਾਗਜ਼ ਬਣਦੇ ਨੇ। ਜਿੱਦਣ ਤੇਰੇ ਨਾਲ ਤੇਰੇ ਬਣਾਉਣ ਵਾਲਾ ਟੁੱਟ ਗਿਆ, ਘਰ ਦੇ ਨਾਲੇ ਤਾਂ ਅੱਖਾਂ ਪੂੰਝਣਗੇ, ਨਾਲੇ ਵਿੱਚ ਨੂੰ ਇਹ ਕਹਿ ਜਾਂਦੇ ਪਾਥੀਆਂ ਬੂਥੀਆਂ ਲੈ ਗਏ ਕਿ ਨਹੀਂ, ਨਾਲੇ ਰੋਂਦੇ ਵੀ ਹੁੰਦੇ, ਨਾਲੇ ਤਿਆਰੀ ਵੀ ਨਾਲ ਦੀ ਨਾਲ। ਜਿਹੜਾ ਬਾਹਰੋਂ ਮਿਲਣ ਆਉਂਦਾ ਹੈ, ਨਾਲੇ ਤਾਂ ਮੂੰਹ ਹੋਰ ਤਰ੍ਹਾਂ ਦਾ ਕਰੂ, ਨਾਲੇ ਇਹੀ ਕਹੂ ਵੀ ਛੇਤੀ ਕਰੋ। ਇਹੀ ਬਚਨ ਹੁੰਦੇ ਨੇ। ਅਜੇ ਬੈਂਕ ਦੀ ਕਾਪੀ ਵੀ ਤੇਰੇ ਨਾਂ ਹੈ, ਟਰੈਕਟਰ ਵੀ ਤੇਰੇ ਨਾਂ ਹੈ, ਇੰਤਕਾਲ ਵੀ ਤੇਰੇ ਨਾਂ, ਮੁੰਡੇ ਕੁੜੀਆਂ ਵੀ ਤੇਰੇ ਹੈ, ਤੇ ਹੁਣ ਛੇਤੀ ਕਾਹਤੇ ਕਰਨ ਲੱਗੇ ਤੈਨੂੰ ਲਿਜਾਣ ਦੀ? ਉਹ ਜਿਹਨੇ ਤੈਨੂੰ ਬਣਾਇਆ ਸੀ ਉਹੀ ਤੇਰੇ ਕੋਲ ਨਹੀਂ ਰਿਹਾ। ਅੱਜ ਕਹੇ ਆਖੋ ਸਤਨਾਮ। ਹੋ ਗਏ ਨਾ ਵੈਰੀ ਮਿੰਟ ਵੀ ਸਾਰੇ। ਮੋਟਾ ਜਿਹਾ ਟਰਾਂਸਲੇਸ਼ਨ ਸੁਣ ਲਓ ਇਹਦਾ, ਸਮਰੀ। ਕੋਈ ਬੰਦਾ ਸਾਰੀ ਜ਼ਿੰਦਗੀ ਰੱਬ ਨੂੰ ਯਾਦ ਨਾ ਕਰੇ ਤੇ ਰੱਬ ਦਾ ਵਿਗੜਨਾ ਹੀ ਕੱਖ ਨਹੀਂ। ਸਾਰੀ ਜ਼ਿੰਦਗੀ ਵਾਹਿਗੁਰੂ ਨਾ ਕਰੇ ਤੇ ਵਾਹਿਗੁਰੂ ਦਾ ਕੱਖ ਨਹੀਂ ਵਿਗੜਨਾ। ਪਰ ਜਿੱਦਣ ਰੱਬ 1 ਮਿੰਟ ਤੈਨੂੰ ਭੁੱਲ ਗਿਆ, ਤੇਰਾ ਰਹਿਣਾ ਹੀ ਕੱਖ ਨਹੀਂ।
ਬਸ ਸਮਾਪਤ ਹੈ ਕੰਮ ਉਹਦੇ। ਤੇ ਗੁਰੂ ਅਰਜਨ ਦੇਵ ਜੀ ਨੇ ਇੱਕ ਘਰ ਦੀ ਗੱਲ ਤੁਹਾਨੂੰ ਆਖੀ ਹੈ। ਆਪਾਂ ਗੁੱਸੇ ਹੋ ਜਾਂਦੇ ਨਾ ਭੈਣਾਂ ਨਾਲ, ਭਰਾਵਾਂ ਨਾਲ, ਘਰ ਵਾਲੀਆਂ ਨਾਲ ਗੁੱਸੇ ਹੋ ਜਾਂਦੇ ਨਾ, ਤੇ 5-4 ਦਿਨ ਸਰ ਜਾਂਦਾ, ਕਿਸੇ ਨਾਲ ਮਹੀਨੇ ਵੀ ਸਰ ਜਾਂਦਾ ਗੁੱਸੇ ਹੋ ਕੇ। ਗੁਰੂ ਅਰਜਨ ਪਾਤਸ਼ਾਹ ਕੈਸਾ ਸੁਝਾਅ ਦਿੰਦੇ ਨੇ, ਕਹਿੰਦੇ ਉਹਦੇ ਨਾਲ ਗੁੱਸੇ ਹੋਇਆ ਕਰ ਜਿਹਦੇ ਨਾਲ ਸਰ ਜਵੇ ਗੁੱਸੇ ਹੋ ਕੇ। ਜਿਹਦੇ ਨਾਲ ਬੋਲਿਆ ਬਿਨਾਂ ਸਰਨਾ ਹੀ ਨਹੀਂ, ਉਹਦੇ ਨਾਲ ਕਾਹਨੂੰ ਬੋਲਣ ਤੇ ਬੰਦ ਹੁੰਦਾ ਹੈ। ਸਤਿਗੁਰ ਕਹਿੰਦੇ ਜਿਸ ਬਿਨ ਘੜੀ ਨਾ ਜੀਵਣਾ, ਵਿਸਰੋ ਸਰੈ ਨਾ ਬਿੰਦ, ਉਹ ਤਿਸ ਸਿਉ ਕਿਉ ਮਨ ਰੂਸੀਐ ਜਿਸੈ ਹਮਾਰੀ। ਉਹਦੇ ਨਾਲ ਨਾ ਬੋਲਣਾ ਬੰਦ ਕਰ, ਉਹਨੂੰ ਨਾ ਭੁਲਾ ਜਿਹਦੇ ਰੁੱਸਿਆ ਸਰਨਾ ਨਹੀਂ। ਹਾਂ, ਉਹਦੇ ਨਾਲ ਰੁੱਝ ਜਾ ਜਿਹਦੇ ਰੁੱਸਿਆ ਸਰ ਜੂਗਾ ਬੋਲੇ ਤੇ ਬਿਨਾਂ। ਤੇ ਆਪਾਂ ਗੁਰਮੁਖ ਪਿਆਰਿਓ, ਐਸੀ ਹਾਲਾਤ ਹੋ ਜਾਂਦੀ ਉਸ ਬੰਦੇ ਦੀ, ਉਹ ਵਾਹਿਗੁਰੂ ਨੇ ਸਾਥ ਛੱਡਿਆ ਨਹੀਂ ਤੇ ਦੁਨੀਆ ਦਾ ਸਾਧ ਸੰਗਤ ਦੁਸ਼ਮਣ ਬਣ ਜਾਂਦਾ ਬੰਦਾ ਹੈ। ਅਰਦਾਸਾਂ ਕਰਾਉਂਦੇ ਨੇ ਭਾਈ ਸਾਹਿਬ, ਬਾਬਾ ਰਾਤ ਨੂੰ ਦਿਖਦਾ ਹੈ, ਕੋਈ ਦੇਗ ਬਣਾ ਦੇ, ਅੱਜ ਕੇ ਆਖੋ ਸਤਨਾਮ। ਜਿਹੜਾ ਬਾਬੇ ਨੇ ਘਰ ਬਣਾਇਆ ਸੀ, ਬੱਚੇ ਪਾਲੇ, ਉਹ ਕਹਿੰਦੇ ਰਾਤ ਨੂੰ ਵੀ ਨਾ ਦਿਖ ਜਵੇ ਹੁਣ ਕਿਤੇ। ਇਹ ਕੀਲੀਆਂ ਜਿਹੀਆਂ ਕਢਾ ਲੈਂਦੇ ਕਈ ਮਿਸਤਰੀਆਂ ਤੇ, ਜਿਹੇ ਜਿਹੜਾ ਕੁਕੜੀਆਂ ਕੱਢਦੇ ਹੁੰਦੇ ਆਪਾਂ ਛੱਲੀਆਂ ਕਢਾ ਕੇ ਕੀਲੀਆਂ, ਕੁੜੀਆਂ ਦਾ ਇੱਕ ਲੈ ਜਾਂਦੇ ਨੀਚਲਾ ਕੱਤਿਆ ਹੋਇਆ, ਉਹ ਗੱਡ ਕੇ ਨਾ ਮੜੀ ਦੇ ਆਲੇ ਦੁਆਲੇ ਤੇ ਆਲੇ ਦੁਆਲੇ ਨੀਚਲਾ ਲਪੇਟ ਦਿੰਦੇ। ਲੈ ਬਾਬੇ ਇਹ ਟਾਟਾ ਦੀ ਤਾਰ ਹੈ, ਹੁਣ ਨਿਕਲ ਕੇ ਦਿਖਾਈ ਇੱਥੇ ਤੇ ਹੁੰਦਾ ਨੀਚਲਾ ਹੀ ਹੈ। ਉਹ ਕੰਡਿਆਂ ਦੀ ਤਾਰ ਬਾਬੇ ਨੂੰ ਇੰਨਾ ਬੇਭਰੋਸਾ ਹੋ ਗਿਆ ਕਿ ਫੂਕਿਆ ਵੀ ਨਾ ਉੱਠ ਕੇ ਆ ਜਾਵੇ। ਦੇਖ ਲਓ ਹਾਲਤ ਕੀ ਬਣਦੀ ਹੈ ਰੱਬ ਨੂੰ ਭੁੱਲ ਕੇ ਆਪਣੀ। ਗੱਲ ਤਾਂ ਕੁਝ ਨਹੀਂ ਵਿਗੜੀ, ਉਹੀ ਗਿਆ ਸਾਡੇ ਕੋਲ, ਹੋਰ ਤਾਂ ਕੋਲੇ ਨੇ। ਫਿਰ ਬਰੰਜੀਆਂ 2.5 ਇੰਚ ਲੰਬੀਆਂ ਦਰਵਾਜ਼ੇ 'ਚ ਗੱਡਦੇ ਆ, ਜੇ ਕਿਤੇ ਉਹ ਤਾਰ ਤੋੜ ਕੇ ਵੀ ਬਾਪੂ ਆ ਗਿਆ ਨਾ ਤੇ ਦਰਵਾਜ਼ੇ 'ਚ ਪੈਰ ਧਰਿਆ ਨਹੀਂ ਤਾਂ ਬਰੰਜੀ ਖੁੱਭੀ ਨਹੀਂ, ਇੱਥੋਂ ਹੀ ਮੁੜ ਜਵੇ, ਕਿਤੇ ਅੰਦਰ ਨਾ ਆ ਜਾਵੇ, ਕਿਉਂ ਕੰਡੇ ਦੀ ਬਾੜ ਹੋਵੇ ਫਿਰ ਗਾਂਹ ਨਹੀਂ ਜਾਂਦਾ ਆਦਮੀ। ਬਰੰਜੀਆਂ ਬਾਪੂ ਦੇ, ਉਸ ਬਾਪੂ ਨੇ ਹੀ ਘਰ ਬਣਾਇਆ, ਸਾਰੀ ਜ਼ਿੰਦਗੀ ਦਾ ਖੂਨ ਪਸੀਨਾ ਕਮਾਈ ਲਾ ਕੇ, ਹੁਣ ਜੇ ਆ ਜਾਵੇ ਤਾਂ ਬਰੰਜੀਆਂ ਨੇ ਉਹਦੇ ਖਾਤਰ। ਇਹ ਅਵਸਥਾ ਕਿਉਂ ਹੁੰਦੀ ਹੈ? ਦਾਤ ਪਿਆਰੀ ਵਿਸਰਿਆ ਦਾਤਾਰਾ, ਜਾਣੈ ਨਾਹੀ ਮਰਨ ਵਿਚਾਰਾ। ਸੋ ਗੁਰਮੁਖ ਪਿਆਰਿਓ, ਉਸ ਪਰਮੇਸ਼ਰ ਨੂੰ ਯਾਦ ਕਰਨਾ ਦੋ ਤਰੀਕੇ ਨੇ, ਸੇਵਾ ਸਿਮਰਨ। ਗੁਰੂ ਨੇ ਕਿਰਪਾ ਕਰ ਦਿੱਤੀ, ਇਹ ਸਾਨੂੰ ਇੱਕੋ ਜਗ੍ਹਾ ਇਕੱਠੇ ਹੀ ਬਖਸ਼ ਦਿੱਤੇ। ਹੁਣ ਨਾ ਤਾਂ ਆਪਾਂ ਥੋੜਾ ਜਿਹਾ ਸਿਮਰਨ ਵੱਲ ਸਾਡਾ ਝੁਕਾਅ ਹੈ, ਨਾ ਸੇਵਾ ਵੱਲ ਝੁਕਾਅ ਹੈ। ਹੁਣ ਤਾਂ ਸਾਧ ਸੰਗਤ ਇਹ ਦੋਹੇ ਚੀਜ਼ਾਂ ਤੁਹਾਨੂੰ ਰੁਪਈਆਂ ਨਾਲੇ ਮਿਲ ਜਾਂਦੀਆਂ। ਬਸ ਗੁਰਦੁਆਰੇ ਜਾਓ, 501 ਰੁਪਈਆ ਜਮ੍ਹਾਂ ਕਰਾ ਦਿਓ ਤੇ ਬਣਿਆ ਬਣਾਇਆ ਅਖੰਡ ਪਾਠ ਜੇਬ 'ਚ ਪਾ ਲਿਆਓ। ਰੈਡੀਮੇਡ ਅਖੰਡ ਪਾਠ ਚੱਲ ਪਏ ਨਾ ਹੁਣ, ਜਿਵੇਂ ਰੈਡੀਮੇਡ ਸ਼ਰਟ ਮਿਲਦੇ ਨੇ, ਬੁਸ਼ਟਾਂ ਮਿਲਦੀਆਂ ਨੇ, ਝੱਗੇ ਮਿਲਦੇ ਨੇ, ਅਖੰਡ ਪਾਠ ਰੈਡੀਮੇਡ। ਬਣਿਆ ਬਣਾਇਆ ਕਮੇਟੀ ਨੂੰ 501 ਰੁਪਈਆ ਦਿਓ, ਬਟੂਏ ਵਿੱਚ ਅਖੰਡ ਪਾਠ ਪਾ ਕੇ ਘਰ ਨੂੰ ਆ ਜਾਓ।
ਨਾ ਪਾਠ ਸੁਣਿਆ, ਨਾ ਹੱਥੀਂ ਸੇਵਾ ਕੀਤੀ, ਬਸ ਪਰਚੀ ਨੂੰ ਚੱਕੀ ਫਿਰੀ ਜਾ। ਪਰਚੀ ਤਾਂ ਬੁੱਢੇ ਵਾਲਾ ਦੇ ਦੇਣਗੇ, ਤੇਰਾ ਗੰਨਾ ਹੀ ਨਹੀਂ ਬੀਜਿਆ ਹੋਇਆ, ਪਰਚੀ ਕੀ ਕਰੂਗੀ? ਨਾ ਕੋਈ ਟਰਾਲੀ, ਨਾ ਕੋਈ ਗੰਨਾ, ਨਾ ਕੋਈ ਭਈਆ ਘੜਨ ਵਾਲਾ, ਤੇ ਪਰਚੀ ਨੂੰ ਜੇਬ ਵਿੱਚ ਪਾਈ ਫਿਰੀ ਜਾ। ਕੀ ਕਰੂਗੀ ਪਰਚੀ? ਉਹ ਤਾਂ ਖਰਾਬ ਹੀ ਹੋਈ ਵਿਚਾਰਿਆਂ ਦੀ ਰਸੀਦ ਬੁੱਕ ਕਿਸੇ ਹੋਰ ਨੂੰ ਦੇ ਦਿੰਦੇ। ਹੁਣ ਅਖੰਡ ਪਾਠ ਦੀ ਵੀ ਪਰਚੀ ਉਹ ਚੱਕੀ ਫਿਰੀ ਜਾਂਦਾ। ਖੇਤ ਕੋਲ ਹੈ ਹੀ ਨਹੀਂ, ਗੱਜ ਕੇ ਆਖੋ ਸਤਨਾਮ, ਪਰਚੀ ਦੇ ਹੀ ਨਿਗਾਸ ਹੋ ਗਿਆ। ਉਹ ਸੇਵਾ ਤੇ ਸਿਮਰਨ ਗੁਰੂ ਘਰ ਨੇ ਦੋ ਚੀਜ਼ਾਂ ਬਖਸ਼ੀਆਂ ਸਾਨੂੰ, ਗੁਰ ਸੇਵਾ ਤੇ ਭਗਤ ਕਮਾਈ, ਤਬ ਇਹ ਮਾਣਸ ਦੇਹੀ ਪਾਈ। ਗੁਰੂ ਮਹਾਰਾਜ ਦਾ ਜਿੱਥੇ ਦਰਬਾਰ ਸਜੂਗਾ, ਉੱਥੇ ਸਿਮਰਨ ਤੇ ਸੇਵਾ ਦੋਵੇਂ ਇਕੱਠੀਆਂ, ਬਾਣੀ ਦਾ ਜਾਪ, ਲੰਗਰ ਦੀ ਸੇਵਾ, ਇਹ ਦੋਵੇਂ ਸਾਧ ਸੰਗਤ ਚੀਜ਼ਾਂ ਨੇ ਜਿਹੜੀਆਂ ਸਾਨੂੰ ਆਪੇ ਦਾ ਗਿਆਨ ਦੇ ਸਕਦੀਆਂ ਨੇ, ਜਿਹੜੀਆਂ ਸੱਚਾ ਸੁੱਚਾ ਜੀਵਨ ਸਾਡਾ ਕਰ ਸਕਦੀਆਂ ਨੇ। ਬੜੀ ਅਪਾਰ ਕਿਰਪਾ ਕੀਤੀ, ਤਿੰਨ ਯੁੱਗਾਂ ਵਿੱਚ ਇਹ ਦੋ ਚੀਜ਼ਾਂ ਇਕੱਠੀਆਂ ਨਹੀਂ ਸੀ ਹੋ ਸਕੀਆਂ। ਸਤਿਗੁਰੂ ਨਾਨਕ ਦੇ ਦਰ ਨੇ ਦੋਵੇਂ ਚੀਜ਼ਾਂ ਸਾਨੂੰ ਬਖਸ਼ੀਆਂ ਨੇ। ਆਓ ਸਾਰੀ ਸੰਗਤ ਗੁਰ ਸਕੋਤਰ ਦੇ ਵਿੱਚ ਪਿਆਰ ਨਾਲ ਬੋਲੋ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਮਰਦਾਸ ਸਾਹਿਬ ਧੰਨ ਹੈ। ਧੰਨ ਪਿਆਰਿਓ ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਹਰਗੋਬਿੰਦ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸ਼੍ਰੀ ਹਰਿ ਰਾਇ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਸ਼੍ਰੀ ਹਰਿ ਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਧੰਨ ਪਿਆਰਿਓ ਧੰਨ ਹੈ, ਧੰਨ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਸਾਧ ਸੰਗਤ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਪੰਥ ਖਾਲਸਾ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ।